ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ ਤੇ ਆਪਣਾ Facebook page ਵੀ ਬਾਈ ਬਣ ਗਿਆ AMRIT DAIRY FARM AKLIA ਦੇ ਨਾਂ ਤੇ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਘੈਂਟ ਤੋਹਫੇ ਲੈ ਕੇ ਆਏ ਆ ਤੇ ਬਾਕੀ ਡਿਟੇਲ ਆਪਾਂ ਬਾਈ ਕਰਨ ਨਾਲ ਪਤਾ ਕਰਦੇ ਆ। ਕੀ ਹਾਲ ਆ ਬਾਈ ਕਰਨ?
ਵਧੀਆ ਬਾਈ, ਵਧੀਆ।
ਹੋਰ ਠੀਕ ਆ। ਪਹਿਲਾਂ ਵਾਲੇ ਵੱਛੀਆਂ ਆਪਣਾ ਕਿੰਨੇ ਕੁ ਚਿਰ ਚ ਵੇਚ ਗਈਆਂ ਸੀ?
ਅੱਧੇ ਘੰਟੇ 'ਚ ਵਿਕ ਗਈਆਂ ਸੀ ਬਾਈ।
ਲਓ ਬਾਈ, ਬਾਈ ਬਣ ਕੇ ਥੋੜਾ ਜਿਹਾ ਕਾਹਲ ਨਾਲ ਫੋਨ ਲਾ ਲਿਆ ਕਰੋ, ਫਿਰ ਵਿੱਚ ਬੰਦੇ ਨਾਰਾਜ਼ ਹੁੰਦੇ ਆ, ਕਹਿ ਦਿੰਦੇ ਆ ਵੱਛੀਆਂ ਜਾਣ ਕੇ ਕਹਿ ਦਿੰਦੇ ਆ ਵੀ ਵਿਕ ਗਈਆਂ। ਆਹ ਤੁਸੀਂ ਦੇਖ ਲਓ, ਹੁਣ ਸਾਰੀਆਂ ਖਾਲੀ ਆ, ਸਾਰਾ ਖਾਲੀ ਪਿਆ। ਅੱਜ ਨਵੀਆਂ ਵੱਛੀਆਂ ਆਈਆਂ ਨੇ ਆਹ। ਠੀਕ ਹੈ ਕਰਨ, ਦੱਸੀ ਬਾਈ ਕੱਲੀ ਕੱਲੀ ਡਿਟੇਲ ਕਰਾਂ।
8 ਮਹੀਨਿਆਂ ਦਾ ਬੱਚਾ ਗਾ।
ਠੀਕ ਹੈ ਬਾਈ।
ਪਿਊਸ਼ ਸੀਮਨ ਦਾ।
ਪੀਊਸ ਸੀਮਨ ਦਾ।
ਹਾਂ।
ਠੀਕ ਹੈ।
ਮਗਰ ਮਿਲਕ 42 ਕਿਲੋ ਦਾ।
ਠੀਕ ਹੈ।
ਹਾਂ, ਠੀਕ ਹੈ ਨਾ।
ਆਹ ਬਈ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਚਾਰ ਥਣ, ਉਹ ਵੀ ਗੁਲਾਬੀ ਗੁਲਾਬੀ ਨੋਜ਼।
ਗੁਲਾਬੀ ਨੋਜ਼ ਦੀ ਆ।
ਇੱਥੋਂ ਦਿਖਾ ਦੇ ਵੱਛੀ।
ਦੇਖ ਬਾਈ, ਐਨ ਪੂਰਾ ਨਖਰਾ ਵੱਛੀ ਚ।
ਨਖਰਾ ਨੂਖਰਾ ਦਿਖਾ ਦੇ ਵੱਛੀ ਚ।
ਪੂਰਾ ਵਧੀਆ ਚਮਕਾ ਪਿੰਡੇ ਤੇ। ਕਿੰਨੇ ਚਿਰ ਦੀ ਹੈ ਵੱਛੀ ਇਹ ਕਰਨ?
8 ਮਹੀਨਿਆਂ ਦੀ ਵੱਛੀ ਆ।
8 ਮਹੀਨਿਆਂ ਦੀ ਵੱਛੀ ਹੈ। ਇਹਦੀ ਮਾਂ ਥੱਲੇ ਦੁੱਧ?
ਦੰਦੋਂ ਖੀਰੀ।
ਦੰਦੋਂ ਖੀਰੀ ਆ।
ਜੇ ਇੱਥੋਂ ਦਿਖਾਈ।
ਦੇਖ ਬਾਈ, ਖੜਨੀ ਖੁੜਨੀ ਦੇਖੋ ਯਾਰ ਬੱਚੀ ਦੀ ਤੁਸੀਂ।
ਨਖਰਾ ਨੁਖਰਾ ਦਿਖਾ ਦੇ ਵੱਛੀ ਦਾ ਇੱਥੋਂ।
ਪੂਰੀ ਵਧੀਆ ਵੱਛੀ ਹੈ। ਤੇ ਕਰਨ, ਇਹਦਾ ਮੁੱਲ ਕੀ ਕਰਦੇ ਆਪਾਂ ਕੱਲੀ ਵੱਛੀ ਦਾ?
ਕੱਲੀ ਵੱਛੀ ਦਾ ਮੁੱਲ 32,000 ਰੁਪਏ ਲੈਣਾ ਬਾਈ।
32,000 ਰੁਪਿਆ ਲੈਣ ਦੇਣ।
ਹਾਂਜੀ।
ਠੀਕ ਹੈ। ਤੇ ਅਗਲੀ ਵੱਛੀ ਦੀ ਕੀ ਡਿਟੇਲ ਆ ਕਰਨ?
7 ਮਹੀਨਿਆਂ ਦਾ ਬੱਚਾ ਆ, ਸੌਰੀ, 6.5 6 ਮੰਥ ਦੇ ਬੱਚੇ ਆ ਪਹਿਲਾਂ।
ਆ 6.5 ਮੰਥ ਦੇ ਬੱਚੇ ਆ ਤਿੰਨੇ।
ਤਿੰਨੇ।
ਠੀਕ ਹੈ।
ਆ ਬੱਚਾ ਦਿਖਾ ਦੇ, ਇਹਦੀ ਮਗਰ ਮਿਲਕ ਹੈਗਾ 35 ਕਿਲੋ ਦਾ। ਝੋਲੀ ਦਿਖਾ ਦੇ ਬੱਚੇ ਦੀ, ਦੰਦੋਂ ਖੀਰੀ।
35 ਕਿਲੋ। ਇਹ ਵੀ ਦੰਦੋਂ ਖੀਰੀ ਆ।
ਚਾਰ ਥਣ ਹੋਣਗੇ।
ਚਾਰ ਥਣ, ਕੋਈ ਮੰਨ ਕੇ ਚੱਲੋ ਵੀ ਨਾਲ ਪੀਚੀ ਪੂਚੀ ਕੁਛ ਨਹੀਂ ਲੱਗਿਆ ਹੋਊਗਾ।
ਜ਼ਮੀਨ ਵੱਡੇ ਬਾਈ, ਜ਼ਮੀਨ।
ਬੱਚੇ ਬਹੁਤ ਬਾਈ ਯਾਰ ਪੂਰੇ ਵਧੀਆ ਬੱਚੇ ਆ, ਤੁਸੀਂ ਦੇਖੋ ਸਕਰੀਨ ਤੇ।
ਰਿਕਾਰਡ ਮਿਲੂ, ਵਿਦ ਰਿਕਾਰਡ ਦੇਵਾਂਗੇ ਆਪਾਂ।
ਵਿਦ ਰਿਕਾਰਡ ਦੇਖੋ ਤੁਸੀਂ।
ਵੱਛੀਆਂ ਦੇ ਚੰਗੀ ਤੋਂ ਚੰਗੀ ਲਿਆਉਣੇ ਆ, ਉਹਦੇ ਲਿਆਂਦੀਆਂ ਉਹ ਵੀ ਟੌਪ, ਅੱਜ ਲਿਆਂਦੀਆਂ ਉਹ ਵੀ ਟੌਪ।
ਆਹ ਦੇਖੋ, ਪੂਰੇ ਟੌਪ ਟੂ ਟੌਪ ਸੀਮਨ ਦੇ ਆ, ਵਧੀਆ ਫੁੱਲ ਰਿਕਾਰਡ, ਪੂਰੇ ਵਧੀਆ। ਮੰਨ ਕੇ ਚੱਲੋ ਵੀ ਜੇ ਹਿਸਾਬ ਨਾਲ ਵੱਛੀਆਂ ਨੇ ਬਹੁਤ ਵਧੀਆ ਕੱਦ ਕਾਠੀ ਦੀ ਵਧੀਆ ਹੈਗੀ।
ਜਮਾ ਵੱਡੇ ਬਾਈ
ਵੇਲ ਦੀ ਆ, ਲੰਮੀ ਵੇਲ ਦੀ ਆ ਵੱਛੀ।
ਹੂੰ ਹੂੰ
ਲੈ ਕਰਨ, ਤੀਜੀ ਵੱਛੀ ਵੀ ਦਿਖਾ ਦੇ ਤੋਰ ਕੇ ਕਰਾਂ।
ਆ ਜੋੜਾ ਖੋਲ ਲਿਆਉਣਾ ਆਪਾਂ।
ਜੋੜਾ ਖੋਲ ਲੈ, ਜੋੜਾ ਖੋਲ ਲੈ।
6.5 6 ਮੰਥ ਦੀ ਇਹਨਾਂ ਦੀ ਉਮਰ, ਦੰਦੋਂ ਖੀਰੀਆਂ, ਚਾਰ ਚਾਰ ਥਣ ਹੋਣਗੇ।
ਠੀਕ ਹੈ।
ਮਾਮਾ ਦਾ ਮਿਲਕ ਰਿਕਾਰਡ 37 37 ਲੀਟਰ ਦਾ।
37 37 ਲੀਟਰ ਦਾ। ਦੇਖੋ ਬਾਈ ਤੁਸੀਂ ਵੱਛੀ ਜੋੜੇ ਜਮਾਂ ਯਾਰ ਐਨ, ਚਾਹੇ ਖੁੱਲੇ ਫਿਰਦੇ ਰਹਿਣ, ਕੋਈ ਚੱਕਰ ਹੀ ਨਹੀਂ ਕਿਸੇ ਨੂੰ।
ਹਾਂਜੀ। ਜਮਾ ਵੱਡੇ ਬਾਈ, ਫਾਰਮ ਚੋਂ ਬੱਚੇ ਆ।
ਫਾਰਮ ਚੋਂ ਵੱਛੀਆਂ ਨਹੀਂ ਹੈ।
ਇੱਥੋਂ ਦਿਖਾਈ, ਲੈ ਕਬੂਤਰ ਦੇ ਬੱਚੇ
ਦੇਖੋ ਆ ਚਿੱਟੇ ਜੋੜੇ ਨਾ ਜਿਵੇਂ ਆਪਾਂ ਕਹਿ ਦਿੰਦੇ ਹਾਂ, ਦੇਖ ਇਕੱਠੀਆਂ ਪੂਰੇ ਟੌਪ ਦੀਆਂ ਟੌਪ।
ਖਾਈ। ਜਮਾ ਬਾਈ ਟੌਪ ਵੱਡੇ ਬਾਈ, ਜਮਾ ਟੌਪ ਸਿਰਾ।
ਹੱਡ ਹੁੱਡ ਦੇਖੋ ਤੁਸੀਂ, ਦੇਖੋ ਵੱਛੀ ਦੀਆਂ ਪੂਰੇ ਡੱਬੀਆਂ ਜਮਾ ਐਨ ਪਿਓਰ HF ਦੀਆਂ।
ਵਹਾ ਦੇ ਬਈ ਜਮਾ
ਦੇਖ ਹੋਮ ਬਰੀਡ ਆ ਬਾਈ ਇਹ, ਇਹਨਾਂ ਨੂੰ ਬਰੀਡ ਕਹਿੰਦੇ ਆ, ਬੰਦਿਆਂ ਦੀਆਂ ਤਿਆਰ ਕਰੀਆਂ ਹੋਈਆਂ ਜਿਹਦੇ ਘਰੇ।
ਤਿਆਰ ਕਰ ਭਾਅ ਵੀ ਫਿਰ ਨਾ ਤਿਆਰ ਕੀਤੀਆਂ ਵਾਲੇ ਲਾਇਆ ਆਪਾਂ ਵੀ।
ਹਾਂ ਠੀਕ ਹੈ।
ਇਹ ਰੇਟ ਰਹਿ ਗਿਆ ਇਹਨਾਂ ਦਾ ਆਪਣਾ।
ਤਿੰਨਾਂ ਦਾ ਦੱਸ ਦਿਓ ਇਹਨਾਂ ਦਾ ਰੇਟ। 6
ਤਿੰਨਾਂ ਦਾ 22-22,000 ਰੁਪਇਆ ਰੱਖਿਆ।
22 22 22 ਦੀ ਇੱਕ,
ਇੱਕ ਵੱਛੀ 22,000 ਦੀ।
ਇੱਕ ਵੱਛੀ 22,000 ਦੀ। ਤੇ ਆ ਛੋਟੀਆਂ ਕਬੂਤਰੀਆਂ ਫਿਰ
ਹਾਂ, ਠੀਕ ਆ।
ਆ ਤਾਂ ਡਾਇਮੰਡ ਪੀਸ ਹੀ ਹੈਗਾ।
ਚਿੱਟੀਆਂ ਛੋਟੀਆਂ ਦੇਖੋ।
ਜੀ ਬਈ, ਆਪਾਂ ਨੂੰ ਇੰਨੇ ਜ਼ਿਆਦਾ ਫੋਨ ਆਏ ਆ ਛੋਟੀਆਂ ਵੱਛੀਆਂ ਦੇ ਵੀ ਬਈ ਛੋਟੀਆਂ ਵੱਛੀਆਂ ਲਿਆ ਦੇ।
ਠੀਕ ਹੈ, ਠੀਕ ਹੈ,
ਆਪਾਂ ਵੀ ਥੋੜੇ ਪੈਸੇ ਤੋਂ ਕੰਮ ਸ਼ੁਰੂ ਕਰਨਾ।
ਠੀਕ ਹੈ।
ਆ ਜੋੜਾ 15,000 ਦਾ ਦੇ ਦੇਣਾ।
ਦੋਨੇ 15,000 ਦਾ।
ਦੋਨੇ।
ਲਓ ਬਈ, ਚੱਕ ਲਓ ਵੀਰੋ ਤੋਹਫਾ।
10-10 ਹਜ਼ਾਰ ਦਾ ਦੁੱਧ ਪੀ ਗਈਆਂ ਹਲੇ ਦਾ ਪਰ।
10-10 ਦੇ ਦਾ ਕਹਿੰਦਾ ਦੁੱਧ ਤੇ ਫੀਡ ਹੀ ਖਾ ਲਈਆਂ ਹੋਣਗੀਆਂ ਇਹ।
ਆ 3.5 3 ਮੰਥ ਦੀ ਇਹਨਾਂ ਦੀ ਏਜ ਹੈਗੀ।
3.5 3 ਮੰਥ ਦੀ ਏਜ ਆ। ਤੁਸੀਂ ਬੱਚੀਆਂ ਦੇਖੋ ਯਾਰ, ਜਿਹਨੇ ਘਰੇ ਪਾਲਣੀਆਂ ਨੇ ਵਧੀਆ ਆਪਦੀ ਖੁਰਾਕ ਤੇ ਫੀਡ ਤੇ।
ਹਾਂ। ਹਾਂ ਹਾਂ, ਸੀਮਨ ਇੱਕ ਸੀ ਪਰ ਮਾਵਾਂ ਦਾ ਫਰਕ ਸੀ।
ਅੱਛਾ, ਸੀਮਨ ਇੱਕ ਆ, ਮਾਵਾਂ ਦਾ ਫਰਕ ਆ।
ਹਾਂ ਹਾਂ, ਖੁੱਲੇ ਖੁੱਲੀਆਂ ਆ ਫਿਰਦੀਆਂ ਸੀ, ਠੀਕ ਹੈ ਨਾ, ਉੱਥੇ ਵੀ ਆਪਣੇ ਖੁੱਲੇ ਸੀ ਇੱਥੇ।
ਦੇਖੋ ਤੁਸੀਂ ਬੱਚੀਆਂ ਬਾਈ। ਲਓ ਬਈ, ਬੱਚੀਆਂ ਦੇਖੋ ਯਾਰ ਤੁਸੀਂ, ਪੂਰੇ ਟੌਪ ਨੇ ਹੋ ਗਿਆ ਜਮਾ। ਨੱਕ ਨੁੱਕ ਦੇਖੋ ਤੁਸੀਂ, ਮੱਥਾ ਮੱਥਾ ਦੇਖੋ ਤੁਸੀਂ।
ਦਿਖਾਈ ਬੱਚਾ। ਬੋਲ ਬੋਲ ਦਾ ਬੱਚਾ ਹੀ ਆ।
ਬੋਲ ਬੋਲ ਦੇ ਬੱਚੇ ਦੋਨੇ ਜਮਾ ਐਨ।
ਦੋਨੇ ਜਮਾ।
ਇਹਨਾਂ ਦਾ ਰੇਟ
15,000।
15,000, 1000 ਰੁਪਇਆ ਮਾਨਤਾਨ।
1000 ਰੁਪਿਆ ਮਾਨ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਆਪਾਂ ਬਾਈ ਦਾ ਮਾਣ ਤਾਣ ਕਰਕੇ ਤੋਰਾਂਗੇ।
ਹਾਂ ਹਾਂ,
ਕਰਨ ਆਹ ਬੁਲਬੁਲ ਦੇ ਬੱਚੇ ਲੈਣ ਵਾਸਤੇ ਆਉਣਾ ਕਿੱਥੇ ਪਊ ਫਿਰ ਬਾਈਆਂ ਨੂੰ?
ਇੱਕ ਬੱਚਾ ਆਪਣੇ ਕੋਲੇ ਹੋਰ ਆਗਾ, ਉਹ ਵੀ ਲਿਆਉਣਾ ਕੱਢ ਕੇ, ਅੰਦਰ ਖੜਾ ਉਹ।
ਠੀਕ ਹੈ।
ਉਹ ਜਰਸੀ ਦਾ ਆ ਗਿਆ, ਉਹ ਲਿਆਉਣਾ ਮੈਂ।
ਜਰਸੀ ਦਾ।
ਹਾਂ,
ਜਰਸੀ ਦੀ ਡਿਮਾਂਡ ਲੋਕ ਕਿਉਂ ਕਰਦੇ ਕਰਨ ਇੰਨੀ?
ਜਰਸੀ ਪਤਾ ਕੀ ਆ, ਕਾਫੀ ਕਲਰ ਦੀ ਜਰਸੀ ਹੈਗੀ ਨਾਲੇ ਆਪਣੇ ਕੋਲ ਅੱਜ।
ਅੱਛਾ, ਦੇਖੋ ਬਾਈ ਤੁਸੀਂ ਬੱਚੀ, ਐ ਜਮਾ ਕਾਫੀ ਕਲਰ ਦੀ ਬੱਚੀ ਆ।
ਆ ਵੀ 6.5 ਮੰਥ ਦੀ ਉਮਰ, ਝੋਲੀ ਝਾੜੀ ਇੰਨੀ ਜ਼ਿਆਦੇ ਆ, ਕੋਈ ਅੰਤ ਦੇਖੀ।
ਦੇਖੋ ਤੁਸੀਂ, ਆ ਨੱਚਦੀ ਐ ਨਾ ਘੋੜੇ ਵਾਂਗੂ ਨੱਚਦੀ ਆ, ਘੋੜੇ ਵਾਂਗੂ।
ਨਖਰੇ ਆ, ਨਖਰੇ ਬੋਲਦੇ ਨੇ ਨਖਰੇ।
ਦੇਖੋ ਬੱਚੀ ਪੂਰੀ ਵਧੀਆ ਐ ਟੌਪ ਨੂੰ ਹੈਗਾ। ਝੋਲੀ ਝੂਲੀ ਦੇ ਦਿਖਾ ਕਰਨਾ, ਝੋਲੀ ਝੂਲੀ ਪੂਰੀ।
ਝੋਲੇ ਤੋਂ ਡਰਦੀ ਆ, ਝੋਲੀ ਤਾਂ ਦਿਖਾ ਦੇ, ਗੱਬਣਾ ਦਾ ਕੰਮ ਹੀ ਆ ਸਿਸਟਮ ਥੱਲੇ ਲੱਗਿਆ ਹੋਇਆ।
ਦੇਖ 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 ਦੇਖ। ਝੋਲੀ ਝੂਲੀ ਪੂਰੀ ਵਧੀਆ। ਕਰਨ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਰੁਪਈਆ 20,000 ਰੁਪਈਆ, 18,000 ਦੀ ਵੱਛੀ ਦੇ ਦੇਣੀ ਆ।
18,000 ਦੀ ਬੱਚੀ।
ਹਾਂ, ਤੇ ਕਿਰਾਇਆ ਫ੍ਰੀ ਹੋਊਗਾ।
ਠੀਕ ਹੈ। ਕਰਨ ਕਿਰਾਇਆ ਕਰਨ ਆ ਫਿਰ ਚਿੱਟੇ ਕਬੂਤਰ ਲੈਣ ਵਾਸਤੇ ਆਉਣਾ ਕਿੱਥੇ ਪਊ ਬਾਈਆਂ ਨੂੰ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ।
ਮੋਬਾਈਲ ਨੰਬਰ 90415 63117।
ਤੇ ਆਪਣਾ ਘਰ ਕਿੱਥੇ ਜੇ ਰਹਿ ਜਾਂਦਾ ਹੈ?
ਛੰਨਾ ਵਾਲੀ ਸੜਕ ਤੇ ਘਰ ਆ।
ਛੰਨਾ ਵਾਲੀ ਸੜਕ ਤੇ ਘਰ। ਤੇ ਕਿਰਾਇਆ ਐਤਕੀ ਫ੍ਰੀ ਕਿੰਨੇ ਕਿਲੋਮੀਟਰ ਦਾ ਕਰੇਗਾ?
120 ਕਿਲੋਮੀਟਰ ਦੂਰ ਦਾ ਕਿਰਾਇਆ ਫ੍ਰੀ ਆ, ਅਪ ਡਾਊਨ।
ਲਓ ਬਈ, ਪਹਿਲਾਂ ਅਪ ਡਾਊਨ ਪਹਿਲਾਂ 100 ਕਿਲੋਮੀਟਰ ਦਾ ਸੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਦੇ ਵਾਸਤੇ 20 ਕਿਲੋਮੀਟਰ ਐਕਸਟਰਾ ਕਰਤਾ।
ਹਾਂ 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 ਹਾਂ।
ਠੀਕ ਹੈ,
ਆ ਇਕੱਠੀਆਂ ਲਊਗਾ ਵਿੱਚ ਹੀ ਜਰਸੀ, ਵਿੱਚ ਹੀ ਆਹ 1,20,000 ਰੁਪਏ ਖਰਾ ਪਰਾ ਲੈਣਾ, ਮੁੱਲ ਇੱਕ ਤੀਹ ਹੈ, ਪਹਿਲਾਂ ਹੀ 10,000 ਛੱਡਤਾ।
ਠੀਕ ਹੈ, ਠੀਕ ਹੈ। ਪਹਿਲਾਂ ਹੀ 10,000 ਛੱਡਤਾ, ਫੋਨ ਕਰਕੇ ਨਾ ਕਿਹੋ ਵੀ ਬਾਈ ਮੁੱਲ ਘਟਾ ਦੇ।
ਹਾਂ, ਇਹ ਦਿਖਾਈ ਯਾਰ ਆਹ ਬੱਚੇ
ਆਹ ਦੇਖੋ ਤੁਸੀਂ ਬਾਈ, ਜਮਾ ਡਾਇਮੰਡ ਪੀਸ ਆ, ਸਿਰਾ ਪੀਸ ਜਮਾ ਓਕੇ।
ਸਰਾ ਆਹ ਲੈ, ਕੱਲੀ ਵੱਛੀ 40-45 ਹਜ਼ਾਰ ਦੀ ਹੈ, ਪਰ ਅੱਜ ਮੁੱਲ 32,000 ਰੁਪਏ ਸਿਰਫ।
ਦੇਖ, 32,000 ਰੁਪਏ ਅੱਜ ਤੁਹਾਡੇ ਵਾਸਤੇ ਸਪੈਸ਼ਲ ਰੇਟ ਆ ਬਸ ਇਹ ਬਾਈਆਂ ਵਾਸਤੇ।
ਹਾਂਜੀ।